ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੇ ਵਿੱਚ ਇਸ ਟਾਈਮ ਬੜੀ ਵਧੀਆ ਕੰਡੀਸ਼ਨ ਆ, ਬੜੇ ਵਧੀਆ ਅਨੁਕੂਲ ਮੌਸਮ ਦੇ ਵਿੱਚ, ਖਾਸ ਤੌਰ 'ਤੇ ਜਿਹੜਾ ਰਾਤ ਦਾ ਤਾਪਮਾਨ ਡਾਊਨ ਘੱਟ ਹੈ, ਕਣਕ ਦੀ ਫਸਲ ਵਾਸਤੇ ਬੜਾ ਲਾਹੇਵੰਦ। ਅਤੇ ਆਉਣ ਵਾਲੇ ਜਿਹੜੇ 5-7 ਦਿਨਾਂ ਦੇ ਵਿੱਚ, ਮੈਂ ਇਹ ਤੋਂ ਪਹਿਲਾਂ ਜਿਹੜੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਤਾਪਮਾਨ ਜਿਹੜਾ ਉਹ 39-40 ਤੱਕ ਜਾਊਗਾ। ਰਾਤ ਦਾ ਤਾਪਮਾਨ ਜਿਹੜਾ ਉਹ 22 ਡਿਗਰੀ 23 ਡਿਗਰੀ ਸੈਂਟੀਗ੍ਰੇਡ ਤੱਕ ਚਲਿਆ ਜਾਣਾ 5-7 ਦਿਨਾਂ ਤੱਕ। ਅਤੇ ਇਸ ਟਾਈਮ ਜਿਹੜਾ ਹੈਗਾ ਨਾ, ਮੈਂ ਕਈ ਥਾਵਾਂ ਦੇ ਉੱਤੇ ਦੇਖਿਆ, ਜਿਹੜੇ ਫੀਲਡ ਵਿਜ਼ਿਟ ਕੀਤੇ ਨੇ, ਜਿਹੜੀ ਕਣਕ ਦੇ ਆਖਰੀ ਪਾਣੀ ਬਾਰੇ ਉਹ ਗੱਲ ਵਾਰ-ਵਾਰ ਰਿਪੀਟ ਹੋ ਜਾਂਦੀ ਹੈ, ਪਰ ਕਿਸਾਨ ਵੀਰਾਂ ਤੋਂ ਕਈ ਥਾਵਾਂ 'ਤੇ ਨਾ ਜਿਹੜਾ ਹੈਗਾ ਜਾਣੇ ਜਾਣੇ ਆਪਣੇ ਤੋਂ ਉਹ ਜਿਹੜਾ ਗਲਤ ਸਮੇਂ ਦੇ ਉੱਤੇ ਪਾਣੀ ਲੱਗਦਾ, ਆਖਰੀ ਆਖਰੀ ਪਾਣੀ ਜਿਹੜਾ ਹੈਗਾ ਮਿਸ ਹੋਣਾ। ਜੇ ਆਪਾਂ ਆਖਰੀ ਪਾਣੀ ਨਹੀਂ ਲਾਉਂਦੇ ਉਹਦਾ ਵੀ ਨੁਕਸਾਨ ਹੁੰਦਾ, ਜੇ ਆਪਾਂ ਗਲਤ ਸਮੇਂ 'ਤੇ ਲਾ ਦਿੰਦੇ ਉਹਦਾ ਵੀ ਨੁਕਸਾਨ ਹੁੰਦਾ। ਉਹ ਕਿਵੇਂ ਹੁੰਦਾ? ਕਣਕ ਨੂੰ ਆਖਰੀ ਪਾਣੀ ਮੈਂ ਪਹਿਲਾਂ ਵੀ ਤੁਹਾਡੇ ਨਾਲ ਦੱਸਿਆ ਸੀ ਕਿ ਆਪਦੀ ਜ਼ਮੀਨ ਦੇ ਹਿਸਾਬ ਨਾਲ, ਆਪਦੇ ਏਰੀਏ ਦੇ ਹਿਸਾਬ ਨਾਲ ਤੁਸੀਂ ਜਿਹੜਾ 120 ਤੋਂ 125 ਦਿਨ ਦੇ ਦਰਮਿਆਨ ਕਣਕ ਦੀ ਬਿਜਾਈ ਤੋਂ ਦੇਖਣਾ ਕਿ ਉਹਨੂੰ ਪ੍ਰੋਪਰ ਮੋਇਸਚਰ ਹੈਗਾ, ਕਿਉਂਕਿ ਇਹ ਤੋਂ ਬਾਅਦ ਫਿਰ ਉਹਨੇ ਦਾਣਾ ਸਖਤ ਹੋਣ ਵਾਲੇ ਪਾਸੇ ਚਲੇ ਜਾਣਾ ਹੁੰਦਾ। ਇਹ ਸੋਫਟ ਡਫ ਸਟੇਜ ਹੁੰਦੀ ਆ। ਅਤੇ ਜ਼ਮੀਨ ਦੇ ਹਿਸਾਬ ਨਾਲ ਉਹ 5-7 ਦਿਨ ਜਿਹੜਾ ਹੈਗਾ, ਜੇ ਟੈਂਪ ਜਿਹੜਾ ਪਾਣੀ ਆ ਉਹ ਪਹਿਲਾਂ ਲੱਗਿਆ, ਜਿਹੜਾ ਆਖਰੀ ਪਾਣੀ ਤੋਂ ਪਹਿਲਾ ਪਾਣੀ, ਤਾਂ ਤੁਸੀਂ ਗਿੱਲੇ ਵੱਤਰ ਜਿਹੜਾ ਹੈਗਾ ਪਾਣੀ ਮੋੜ ਦੇਣਾ ਹੁੰਦਾ। ਇਹ ਹਲਕੀਆਂ ਜ਼ਮੀਨਾਂ 'ਚ ਜਿਹੜਾ ਆਖਰੀ ਪਾਣੀ ਤੋਂ ਪਹਿਲਾ ਪਾਣੀ ਆਪਾਂ ਲਾਉਂਦੇ ਹਾਂ, ਤਾਂ ਆਖਰੀ ਪਾਣੀ ਜਿਹੜਾ ਉਦੋਂ 12-15 ਦਿਨ 'ਤੇ ਲੱਗ ਜਾਂਦਾ, ਅਤੇ ਜਿਹੜੀਆਂ ਚੰਗੀਆਂ ਦਰਮਿਆਨੀਆਂ ਚੰਗੀਆਂ ਜ਼ਮੀਨਾਂ ਨੇ ਉਹ 'ਚ 20 ਕੁ ਦਿਨ ਦੇ ਗੈਪ 'ਤੇ ਆਖਰੀ ਪਾਣੀ ਲੱਗ ਜਾਂਦਾ ਹੁੰਦਾ। ਹੁਣ ਕਈ ਵਾਰ ਕਿਸਾਨ ਵੀਰਾਂ ਨੇ ਕੀ ਕੀਤਾ ਕਿ ਫਰਵਰੀ ਫਰਜ਼ ਕਰ ਲਓ ਅੱਧ ਦੇ ਵਿੱਚ ਪਾਣੀ ਲਾ ਤਾ ਜਾਂ 20 ਫਰਵਰੀ ਨੂੰ ਲਾ ਤਾ, ਤਾਂ ਉਹ ਉਦੋਂ ਬਾਅਦ ਕਈ ਥਾਵਾਂ ਦੇ ਉੱਤੇ ਥੋੜ੍ਹੀ ਜਿਵੇਂ ਹਲਕਾ ਮੀਂਹ ਪੈ ਜਾਂਦਾ, ਕਿਣਮਿਣ ਹੋ ਜਾਂਦੀ ਹੈ, ਤਾਂ ਉਹ ਪਹਿਲਾਂ ਜੱਕਾਂ ਤੱਕਾਂ ਦੇ ਵਿੱਚ ਰਹੇ, ਦੁਚਿੱਤੀ ਦੇ ਵਿੱਚ ਰਹਿ ਕੇ ਅਸੀਂ ਪਾਣੀ ਇਹ ਲਾਈਏ ਨਾ ਲਾਈਏ। ਫਿਰ ਜਿਵੇਂ ਹੀ ਤਾਪਮਾਨ ਅੱਪ ਹੋਇਆ ਤਾਂ ਫਿਰ ਉਹਨਾਂ ਨੇ ਗੈਪ ਪਾ ਕੇ, ਗੈਪ ਜ਼ਿਆਦਾ ਪੈ ਗਿਆ, ਖੇਤ ਖੁਸ਼ਕ ਹੋ ਗਿਆ, ਖੇਤ ਸੁੱਕ ਗਿਆ, ਅਤੇ ਉਦੋਂ ਬਾਅਦ ਫਿਰ ਆਖਰੀ ਪਾਣੀ ਲਾ ਤਾ। ਆਖਰੀ ਪਾਣੀ ਜਦ ਕਿ ਗਿੱਲੇ ਵੱਤਰ ਦੇ ਵਿੱਚ ਮੋੜਨਾ ਬਣਦਾ ਸੀਗਾ, ਉਹ ਆਖਰੀ ਪਾਣੀ ਉਦੋਂ ਬਾਅਦ ਲਾ ਤਾ। ਆਖਰੀ ਪਾਣੀ ਕੀ ਆ, ਆਪਣੇ ਕਿਆਰੇ ਵੀ ਵੱਡੇ ਹੁੰਦੇ, ਲੱਗਦਾ ਵੀ ਭਾਰਾ, ਤਾਂ ਉਹ ਚੀਜ਼ ਜਿਹੜੀ ਹੈਗੀ ਆ ਉਹ ਉਲਟ ਅਸਰ ਕਰਦੀ। ਇਹਦੇ ਬਾਰੇ ਮੈਂ ਪਹਿਲਾਂ ਵੀ ਵਾਰ-ਵਾਰ ਕਹਿੰਦਾ ਰਿਹਾ ਕਿ ਜਿਹੜੇ ਸਮਾਂ, ਸਹੀ ਸਮਾਂ ਬੜਾ ਜ਼ਰੂਰੀ ਆ। ਜਿੱਥੇ ਤੁਸੀਂ ਹਰੀ ਪੂਰੀ ਕਣਕ ਖੜ੍ਹੀ ਹੋਈ ਆ, ਆਖਰੀ ਪਾਣੀ ਗਿੱਲੇ ਵੱਤਰ ਦੇ ਵਿੱਚ ਮੋੜਨਾ। ਅਤੇ ਟਾਈਮਿੰਗ ਮੈਂ ਤੁਹਾਨੂੰ ਦੱਸਤੀ ਸੀ ਕਿ ਇੰਨੇ ਕੁ ਦਿਨ 'ਤੇ ਤੁਸੀਂ ਦੇਖ ਲੈਣਾ, ਜੇ ਖੇਤ ਗਿੱਲਾ ਤਾਂ ਰਹਿਣ ਦਿਓ।
ਹੁਣ ਜਿਹੜਾ ਹੈਗਾ ਅਜੇ ਵੀ ਜਿਹੜੇ ਹੈਗੇ ਜਿਹੜੇ ਕਿਸਾਨ ਵੀਰ ਉਹ ਪਾਣੀ ਕਈ ਥਾਵਾਂ 'ਤੇ ਕਣਕਾਂ ਨੂੰ ਛੱਡ ਰਹੇ ਨਵੰਬਰ ਦੀ ਬਿਜਾਈ ਵਾਲੀ ਨੂੰ, ਜਦ ਕਿ ਹੁਣ ਜਿਹੜਾ ਨਵੰਬਰ ਦੀ ਬਿਜਾਈ ਵਾਲੀਆਂ ਕਣਕਾਂ ਨੂੰ ਟਾਈਮ ਹੈ ਨਹੀਂ ਪਾਣੀ ਲਾਉਣ ਦਾ। ਦਸੰਬਰ ਜਿਹੜੀਆਂ 5 ਦਸੰਬਰ ਤੋਂ ਬਾਅਦ ਬੀਜੀਆਂ ਕਣਕਾਂ ਨੇ ਉਹਨੂੰ ਹਜੇ ਪਾਣੀ ਲੱਗ ਸਕਦਾ, ਤੁਸੀਂ ਆਪਦੀ ਜ਼ਮੀਨ ਦੇ ਹਿਸਾਬ ਨਾਲ ਦੇਖ ਸਕਦੇ ਹੋ। ਉਦੋਂ ਬਿਨਾਂ ਕਣਕਾਂ ਨੂੰ ਕੋਈ ਪਾਣੀ ਦਾ ਹੁਣ ਟਾਈਮ ਨਹੀਂ ਹੈਗਾ। ਤਾਂ ਇਹ ਚੀਜ਼ ਜਿਹੜੀ ਹੈਗੀ ਆ ਕਣਕ ਦੀ ਫਸਲ ਵਾਸਤੇ ਜਿਹੜਾ ਹੈਗਾ ਨੁਕਸਾਨਦੇਹ ਹੁੰਦੀ ਹੈ। ਦਾਣਾ ਇੱਕਦਮ ਬਰੀਕ ਪਊ, ਬੱਲੀਆਂ ਰੰਗ ਇੱਕਦਮ ਛੱਡਣਗੀਆਂ, ਬੱਲੀਆਂ ਚਿੱਟੀਆਂ ਹੋ ਜਾਣਗੀਆਂ, ਦਾਣੇ ਬਰੀਕ ਪੈ ਜਾਣਗੇ, ਬਹੁਤ ਕਾਲਾਪਣ ਆ ਜਾਂਦਾ ਦਾਣੇ ਦੇ ਵਿੱਚ। ਇਹ ਗੱਲ ਦਾ ਜਿਹੜਾ ਹੈਗਾ ਤੁਸੀਂ ਖਾਸ ਖਿਆਲ ਰੱਖਣ ਦਾ ਜਿਹੜਾ ਹੈਗਾ ਫਸਲ ਦੇ ਵਿੱਚ ਬੜਾ ਜ਼ਰੂਰੀ ਹੁੰਦਾ। ਕਣਕ ਦੀ ਫਸਲ 'ਚ ਇੱਥੇ ਆ ਕੇ ਜਿਹੜਾ ਹੈਗਾ ਝਾੜ ਚੰਗਾ ਮੌਸਮ ਹੋਣ ਦੇ ਬਾਵਜੂਦ ਵੀ ਜਿਹੜਾ ਝਾੜ ਦਾ ਜਿਹੜਾ ਕਸਾਰਾ ਲੱਗ ਸਕਦਾ। ਸੋ ਜਿਹੜਾ ਹੈਗਾ ਹੁਣ ਟਾਈਮ ਨਹੀਂ ਹੈ। ਜਿਹੜੀਆਂ ਦਸੰਬਰ 5 ਤੋਂ ਬਾਅਦ ਬੀਜੀਆਂ ਕਣਕਾਂ ਨੇ ਉੱਥੇ ਤੁਸੀਂ ਜਿਹੜਾ ਹੈਗਾ ਜਿੱਥੇ ਜ਼ਰੂਰਤ ਆ ਪਾਣੀ ਤੁਸੀਂ ਲਾ ਸਕਦੇ, ਕਿਉਂਕਿ ਆਉਣ ਵਾਲੇ ਦਿਨ ਤਾਪਮਾਨ ਅੱਪ ਜਾਣਾ। ਜਿਹੜੀਆਂ ਨਵੰਬਰ ਵਾਲੀਆਂ ਕਣਕਾਂ ਜਿੱਥੇ ਤੁਸੀਂ ਪਾਣੀ ਮਿਸ ਕਰਤਾ ਉੱਥੇ ਨੁਕਸਾਨ ਹੋਊ, ਪਰ ਹੁਣ ਪਾਣੀ ਲਾਉਣ ਦਾ ਟਾਈਮ ਹੈ ਨਹੀਂ। ਜੇ ਹੁਣ ਪਾਣੀ ਲਾਉਂਗੇ ਉਹਦਾ ਵੀ ਨੁਕਸਾਨ ਹੋਊ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।